ਕਦੇ ਕਿਹਾ ਆਪਾਂ ਮਹਾਰਾਜ ਨੂੰ ਵੀ ਮਹਾਰਾਜ ਮੈਂ ਤੁਹਾਡਾ, ਤੁਸੀਂ ਮੇਰੇ? ਕਿਹਾ ਮਹਾਰਾਜ ਨੂੰ ਕਦੇ? ਸੋਚ ਕੇ ਦੇਖਣਾ, ਆਪਾਂ ਕੀ ਮੰਗਦੇ ਆ? ਆਹ ਦੇ ਦਿਓ ਜੀ, ਉਹ ਦੇ ਦਿਓ ਜੀ, ਆਹ ਹੋ ਗਿਆ ਜੀ। ਕਦੇ ਨਹੀਂ ਕਿਹਾ ਮਹਾਰਾਜ ਨੂੰ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਤੁਹਾਡੀ ਲੋੜ ਆ, ਪਦਾਰਥਾਂ ਦੀ ਲੋੜ ਨਹੀਂ। ਪਦਾਰਥ ਆਪਾਂ ਮੰਗਦੇ ਆ, ਪਦਾਰਥ ਦੇ ਕੇ ਮਹਾਰਾਜ ਨੇ ਆਪਾਂ ਨੂੰ ਪਿੱਛੇ ਕਰ ਦੇਣਾ। ਬੰਦਾ ਬਹੁਤ ਅਮੀਰ ਹੋ ਜਾਂਦਾ, ਫਿਰ ਜਦੋਂ ਪੈਸਾ ਜ਼ਿਆਦਾ ਹੋ ਜਾਂਦਾ, ਅਮੀਰੀ ਆ ਜਾਂਦੀ ਹੈ, ਫਿਰ ਉਹਨੂੰ ਲੋੜ ਨਹੀਂ ਸੰਗਤ ਦੀ। ਏਸੀਆਂ ਵਿੱਚ ਬੈਠ ਕੇ ਠੰਡੀ ਹਵਾ ਆਉਂਦੀ ਹੈ, ਫਿਰ ਕਹਿੰਦੇ ਸੰਗਤ ਦੀ ਕੀ ਲੋੜ ਆ ਵੀ ਪੈਸਾ ਮੇਰੇ ਕੋਲ ਆ ਗਿਆ। ਬੰਦਾ ਸੰਗਤ ਕਰਨੀ ਛੱਡ ਦਿੰਦਾ। ਇੱਕ ਮੈਨੂੰ ਕਹਿੰਦਾ ਵੀ ਮੈਂ ਇੰਨਾ ਚਿਰ ਹੋ ਗਿਆ ਅਰਦਾਸਾਂ ਕਰਦੇ, ਮਹਾਰਾਜ ਨੇ ਸਾਨੂੰ ਗਰੀਬ ਹੀ ਰੱਖਿਆ। ਮੈਂ ਕਿਹਾ ਜਿਹੜੇ ਅਮੀਰ ਬਣੇ ਸੀ ਨਾ, ਉਹ ਦੂਰ ਹੋ ਗਏ। ਸ਼ੁਕਰ ਕਰਿਆ ਕਰੋ ਵੀ ਮਹਾਰਾਜ ਜਿੱਥੇ ਰੱਖਿਆ, ਭਾਣੇ 'ਚ ਰੱਖਿਆ, ਆਪਣੇ ਨੇੜੇ ਰੱਖਿਆ। ਜਿੰਨਾ ਕੁ ਦਿੱਤਾ ਮਹਾਰਾਜ ਨੇ, ਉਹਦਾ ਸ਼ੁਕਰ ਕਰੋ, ਸੰਗਤ ਤਾਂ ਕਰ ਰਹੇ ਆ। ਵੱਡੇ ਮਹਾਰਾਜ ਨੂੰ ਇੱਕ ਨੇ ਸਵਾਲ ਕੀਤਾ, ਮਹਾਰਾਜ ਸਾਨੂੰ ਵੀ ਕਰੋੜਪਤੀ ਬਣਾ ਦਿਓ। ਕੀਰਤਨ ਕਰਦਾ ਸੀ ਉਹ। ਸਾਨੂੰ ਵੀ ਮਾਇਆ ਦੇ ਦਿਓ। ਮਹਾਰਾਜ ਕਹਿੰਦੇ ਕੀਰਤਨ ਕਰਦਾ ਨਾ, ਉਹਦਾ ਜਸ ਗਾਈ ਚੱਲ। ਜੇ ਕਿਤੇ ਮਹਾਰਾਜ ਨੇ ਤੈਨੂੰ ਮਾਇਆ ਦੇਤੀ ਨਾ, ਇਹ ਬਾਜੇ ਤਬਲੇ ਸਾਰੇ ਵੇਚ ਕੇ ਕੀਰਤਨ ਕਰਨਾ ਛੱਡ ਦੇਣਾ ਤੂੰ। ਕਿੱਡਾ ਗਿਆਨ ਹੈ ਇਹ। ਮਹਾਰਾਜ ਨੇ ਜੇ ਕੀਰਤਨ ਦੀ ਦਾਤ ਬਖਸ਼ੀ ਹੈ, ਆਪਣੇ ਨੇੜੇ ਰੱਖਿਆ, ਤਾਂ ਸ਼ੁਕਰ ਕਰਨਾ ਚਾਹੀਦਾ ਮਹਾਰਾਜ ਦਾ।